ਸੁਖਬੀਰ ਸਿੰਘ ਬਾਦਲ ਹੋਰੀ ਇੱਕ ਵਾਰ ਫੇਰ ਸਰਗਰਮ ਹੋ ਗਏ ਨੇ, ਉਹਨਾਂ ਦੇ ਬਿਆਨ ਵੀ ਸਾਹਮਣੇ ਆ ਰਹੇ ਨੇ ਤੇ ਦੂਜੇ ਪਾਸੇ ਮਾਘੀ ਮੌਕੇ ਉਹਨਾਂ ਨੇ ਕਹਿੰਦੇ ਆਪਣੀ ਸਿਆਸੀ ਕਾਨਫਰੰਸ ਵੀ ਕਰਨੀ ਆ, ਸਟੇਜ ਲੱਗਣੀ ਆ, ਤਾਂ ਉਹਦੇ ਵਿੱਚ ਵੀ ਕਈ ਫੈਸਲੇ ਹੋ ਸਕਦੇ ਨੇ, ਕਈ ਐਲਾਨ ਹੋ ਸਕਦੇ ਨੇ। ਪਰ ਦੂਜੇ ਪਾਸੇ ਅਜੇ ਤੱਕ ਉਹਨਾਂ ਦੇ ਅਸਤੀਫੇ ਨੂੰ ਲੈ ਕੇ ਸ਼ਸ਼ੋਪੰਜ ਬਣੀ ਹੋਈ ਹੈ ਤੇ ਹੁਣ ਸਿੱਖ ਲੀਡਰਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਹੈ ਕਿ ਬਾਦਲ ਦਲ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਭੱਜਣ ਦੀ ਬਜਾਏ ਸਵੀਕਾਰ ਕਰੇ।
ਇਹ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਨੇ ਇਕਬਾਲ ਸਿੰਘ ਟਿਵਾਣਾ,
ਹੂੰ
ਇਹ ਗੱਲ ਉਹਨਾਂ ਨੇ ਕਹੀ ਹੈ। ਜਥੇਦਾਰ ਅਕਾਲ ਤਖਤ ਸਾਹਿਬ ਨੇ ਕਿਹਾ ਸੀ ਕਿ ਤਿੰਨ ਦਿਨਾਂ ਦੇ ਵਿੱਚ ਵਿੱਚ ਤੁਸੀਂ ਅਸਤੀਫੇ ਦਿਓ, ਤੁਹਾਡੀ ਜਿਹੜੀ ਵਰਕਿੰਗ ਕਮੇਟੀ ਹੈ ਇਹਨੂੰ ਪ੍ਰਵਾਨ ਕਰੇ। ਇਹਨਾਂ ਨੇ ਤਾਂ ਟਿੱਚ ਕਰਤਾ ਜੀ ਕਿ ਅਕਾਲੀ ਤਖਤ ਹੈ ਜਿਹੜਾ ਅਕਾਲ ਤਖਤ, ਇਹ ਥੋੜੀ ਸਰਵ ਉੱਚ ਹੈ, ਇਹ ਲੀਡਰ ਸਰਵ ਉੱਚ ਨਹੀਂ। ਜਿਨ੍ਹਾਂ ਨੇ ਪਹਿਲਾਂ ਵੀ ਟਿੱਚ ਕੀਤੇ ਤੇ ਹੁਣ ਵੀ ਟਿੱਚ ਕਰਦੇ ਆ।
ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਉਹਨਾਂ ਦੀਆਂ ਅੰਤਿਮ ਰਸਮਾਂ ਨਿਭਾਈਆਂ ਗਈਆਂ ਤੇ ਇੱਕ ਵਿਵਾਦ ਪੈਦਾ ਹੋ ਗਿਆ ਉਹਨਾਂ ਦੇ ਸਮਾਰਕ ਨੂੰ ਲੈ ਕੇ ਕਿ ਸਮਾਰਕ ਕਿੱਥੇ ਬਣਨਾ ਚਾਹੀਦਾ ਹੈ। ਰਾਜਘਾਟ ਦੇ ਹੁਣ ਨੇੜੇ ਤੇੜੇ ਹੀ ਸਮਾਰਕ ਬਣਾਉਣ ਦੀ ਗੱਲ ਚੱਲ ਰਹੀ ਹੈ।
ਲੋਕ ਮੰਗ ਕੇ ਮੰਤਰੀਆਂ ਲੈਂਦੇ ਆ, ਉਹਨਾਂ ਨੂੰ ਉਸ ਵੇਲੇ ਦੇ ਪ੍ਰਧਾਨ ਮੰਤਰੀ ਨੇ ਸ਼੍ਰੀ ਪੀ ਵੀ ਨਰਸਿਮਹਾ ਰਾਓ ਨੇ ਆਪ ਸੱਦ ਕੇ ਇਹ ਅਹੁਦਾ ਬਖਸ਼ਿਆ ਸੀ। ਅਸੀਂ ਤਾਂ ਜੀ ਮਨਮੋਹਨ ਸਿੰਘ ਜੀ ਦੇ ਕਾਇਲ ਹੈ। ਪੰਜਾਬੀ ਦੀ ਇੱਕ ਕਹਾਵਤ ਹੈ, ਸੁੱਕੇ ਦੇ ਮਿਲ ਮਾਹੀਆ ਮੈਂ ਤੇਰੀ ਬਰਾਗਣ ਵੇ। ਅੰਮ੍ਰਿਤਸਰ ਦੇ ਵਿੱਚੋਂ ਸੱਤ ਸੌ ਏਕੜ ਮੰਗਦੇ ਸੀ ਜ਼ਮੀਨ, ਇੰਨੀ ਜ਼ਮੀਨ ਐਕਵਾਇਰ ਕਰ ਦੋ, ਵਿਸ਼ਵ ਭਰ ਦੀ ਆਰਥਿਕਤਾ ਦੇ ਆਧਾਰ ਤੇ ਇੱਕ ਵੱਡੀ ਯੂਨੀਵਰਸਿਟੀ ਸਥਾਪਿਤ ਕਰਨਾ ਮੇਰਾ ਕੰਮ। ਜੇ ਕਿਤੇ ਡਾਕਟਰ ਸਾਹਿਬ ਇਹ ਕਹਿੰਦੇ ਇੱਥੇ ਤਾਂ ਜੀ ਆਪਾਂ ਆਟਾ ਦਾਲ ਮੁਫਤ ਕਰਨਾ ਹੈ, ਬੱਲੇ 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 ਡਾਕਟਰ ਸਾਹਿਬ ਤੁਸੀਂ ਤਾਂ ਕਮਾਲ ਹੀ ਕਰਤੀ, ਤੁਹਾਡਾ ਦੇਣ ਪੰਜਾਬੀ ਕਿਵੇਂ ਦੇਣਗੇ, ਭਾਵ ਮੁਫਤਖੋਰੀ ਨੂੰ ਉਤਸ਼ਾਹ।
ਕਿਸਾਨ ਅੰਦੋਲਨ ਲਗਾਤਾਰ ਚੱਲ ਰਿਹਾ ਹੈ। ਸ਼ੰਭੂ ਤੇ Khanauri ਬੈਰੀਅਰ ਦੇ ਉੱਤੇ ਕਿਸਾਨ ਮੋਰਚੇ ਲਗਾ ਕੇ ਬੈਠੇ ਨੇ ਤੇ Jagjit Singh dallewal ਹੋਰਾਂ ਦਾ ਮਰਨ ਵਰਤ ਇਕਤਾਲੀਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ, ਯਾਨੀ ਕਿ ਇਕਤਾਲੀਆਂ ਦਿਨਾਂ ਤੋਂ ਉਹਨਾਂ ਨੇ ਕੁਝ ਨਹੀਂ ਖਾਧਾ। ਕਹਿੰਦੇ ਸਿਰਫ ਪਾਣੀ ਦੇ ਉੱਤੇ ਹੀ ਨਿਰਭਰ ਨੇ ਤੇ ਸਰੀਰ ਅਜਿਹਾ ਹੋ ਗਿਆ ਕਿ ਉਹ ਹੁਣ ਤੁਰ ਫਿਰ ਨਹੀਂ ਸਕਦੇ। ਗੁਰਨਾਮ ਸਿੰਘ ਚੜੂਨੀ ਵੱਡੇ ਲੀਡਰ ਨੇ ਹਰਿਆਣੇ ਦੇ, ਚੋਣਾਂ ਵੀ ਲਗਾਤਾਰ ਉਹ ਲੜਦੇ ਰਹਿੰਦੇ ਨੇ। ਉਹਨਾਂ ਨੇ ਹੀ Punjab ਦੇ ਵਿੱਚ ਵੀ ਦੁਬਾਰਾ ਕਹਿ ਦਿੱਤਾ ਸੀ ਕਿ ਅਸੀਂ Punjab 'ਚ ਦੁਬਾਰਾ ਵੀ ਚੋਣਾਂ ਲੜਾਂਗੇ। ਪਹਿਲੀਆਂ ਚੋਣਾਂ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਸੀਗੀ ਤੇ ਹੁਣ ਗੁਰਨਾਮ ਸਿੰਘ ਚੜੂਨੀ ਨੇ ਹੀ Dallewal ਸਾਹਿਬ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ।
ਦੇਖੋ, ਜਦੋਂ ਇਹ ਦਿੱਲੀ ਦੇ ਵਿੱਚ ਗਏ ਸੀ ਤਾਂ ਹਰਿਆਣਾ ਦੀਆਂ ਜਥੇਬੰਦੀਆਂ ਦੀ ਭੂਮਿਕਾ ਨੂੰ ਮਨਫੀ ਨਹੀਂ ਕੀਤਾ ਜਾ ਸਕਦਾ।
ਜੇ ਉਦੋਂ ਇਕੱਠੇ ਸੀ ਤਾਂ ਰਿਜ਼ਲਟ ਵੀ ਕੱਢ ਲਏ, ਹੁਣੇ ਅੱਡੋ ਅੱਡੀ ਤੁਰੇ ਫਿਰਦੇ ਨੇ, ਇਹ ਆਪਸ ਵਿੱਚ ਦੀ ਵੀ ਇਕੱਠੇ ਨਹੀਂ। ਚੜੂਨੀ ਸਾਹਿਬ ਨੇ ਇੱਕ ਇਲਜ਼ਾਮ ਲਾਤਾ ਕਿ ਸੰਯੁਕਤ Kisan ਮੋਰਚੇ ਨੂੰ ਵੰਡਣ ਵਾਲਾ ਕੋਈ ਹੋਰ ਨਹੀਂ, Jagjit Singh dallewal ਹੈ। ਇਹਨਾਂ ਨੂੰ ਮਤਭੇਦ ਭੁਲਾ ਕੇ ਇੱਕ ਮੰਚ ਤੇ ਆਉਣਾ ਚਾਹੀਦਾ, ਤਾਂ ਹੀ ਕੋਈ ਨਤੀਜਾ ਨਿਕਲੇਗਾ, ਨਹੀਂ ਤਾਂ ਤੁਸੀਂ ਅੱਡ ਅੱਡ ਤੁਰਦੇ ਪਏ ਹੋ।
ਹੂੰ
ਸੱਤ ਸੌ ਕਿਸਾਨ ਪਹਿਲਾਂ ਸ਼ਹੀਦ ਹੋ ਗਿਆ ਤੇ ਜੇ ਦੋ ਚਾਰ ਹੋਰ ਵੀ ਹੋ ਜਾਣਗੇ, ਕੇਂਦਰ ਵਾਲਿਆਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕਣੀ।
ਸਤਿ ਸ਼੍ਰੀ ਅਕਾਲ। ਸਾਡਾ ਖਾਸ ਪ੍ਰੋਗਰਾਮ ਖਬਰ ਤੋੜ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਹਫ਼ਤੇ ਭਰ ਦੇ ਵਿੱਚ ਕਿਹੜੀਆਂ ਸਰਗਰਮੀਆਂ ਚਰਚਾ ਦੇ ਵਿੱਚ ਰਹੀਆਂ, ਕਿਹੜੀਆਂ ਖਬਰਾਂ ਸੁਰਖੀਆਂ ਬਣੀਆਂ, ਉਹਨਾਂ ਸਾਰੀਆਂ ਦੇ ਉੱਤੇ ਚਰਚਾ ਕੀਤੀ ਜਾਂਦੀ ਹੈ ਤੇ ਇਸ ਪ੍ਰੋਗਰਾਮ ਦਾ ਹਿੱਸਾ ਬਣਦੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਜੀ।
ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਤਾਂ ਵੱਡੀ ਖਬਰ ਇਹੀ ਜਿਹੜੀ ਹਫ਼ਤਾ ਭਰ ਚਰਚਾ ਦੇ ਵਿੱਚ ਰਹੀ ਕਿ ਸਾਡੇ ਦੇਸ਼ ਦੇ, ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਉਹਨਾਂ ਦੀਆਂ ਅੰਤਿਮ ਰਸਮਾਂ ਨਿਭਾਈਆਂ ਗਈਆਂ ਤੇ ਇੱਕ ਵਿਵਾਦ ਪੈਦਾ ਹੋ ਗਿਆ ਉਹਨਾਂ ਦੇ ਸਮਾਰਕ ਨੂੰ ਲੈ ਕੇ ਕਿ ਸਮਾਰਕ ਕਿੱਥੇ ਬਣਨਾ ਚਾਹੀਦਾ ਹੈ। ਰਾਜਘਾਟ ਦੇ ਹੁਣ ਨੇੜੇ ਤੇੜੇ ਹੀ ਸਮਾਰਕ ਬਣਾਉਣ ਦੀ ਗੱਲ ਚੱਲ ਰਹੀ ਹੈ ਤੇ Punjab ਦੇ ਵਿੱਚ ਵੀ ਕਿਹਾ ਗਿਆ ਹੈ ਕਿ ਅਸੀਂ, ਔਜਲਾ ਸਾਹਿਬ ਕਹਿੰਦੇ ਨੇ ਕਿ ਘੱਟੋ ਘੱਟ ਉਹਨਾਂ ਦੀ ਯਾਦਗਾਰ Punjab ਦੇ ਵਿੱਚ ਜ਼ਰੂਰ ਬਣਾਵਾਂਗੇ। ਡਾਕਟਰ ਮਨਮੋਹਨ ਸਿੰਘ ਦੇ ਨਾਮ ਦੇ ਉੱਤੇ ਕੋਈ ਅਰਥ ਸ਼ਾਸਤਰ ਦਾ ਕਾਲਜ, ਸਕੂਲ ਜਾਂ ਫਿਰ ਯੂਨੀਵਰਸਿਟੀ ਬਣਾਉਣ ਦੀ ਮੰਗ ਵੀ ਉੱਠੀ ਹੋਈ ਹੈ।
ਧਰਮਿੰਦਰ ਜੀ, ਡਾਕਟਰ ਮਨਮੋਹਨ ਸਿੰਘ ਇੱਕ ਉਹ ਸ਼ਖਸੀਅਤ ਸਨ ਜਿਨ੍ਹਾਂ ਦਾ ਵਿਸ਼ਵ ਦੇ ਵਿੱਚ ਕੋਈ ਦੂਜਾ ਨਾਮ ਨਹੀਂ ਹੈਗਾ। ਆਰਥਿਕਤਾ ਦੇ ਵਿੱਚ ਉਹਨਾਂ ਨੇ ਬਹੁਤ ਵੱਡਾ ਕਦਮ ਚੁੱਕਿਆ। ਉੱਨੀ ਸੌ ਇਕਾਨਵੇਂ ਦੇ ਵਿੱਚ ਜਦੋਂ ਇਹ ਦੇਸ਼ ਦਾ ਸੋਨਾ ਜਹਾਜ਼ਾਂ ਤੇ ਲੱਦ ਕੇ ਵਿਦੇਸ਼ਾਂ 'ਚ ਚਲਿਆ ਗਿਆ ਸੀ, ਉਹਨੂੰ ਵਾਪਸ ਲਿਆਉਣ ਵਾਸਤੇ ਜੋ ਕਦਮ ਚੁੱਕੇ ਉਹ ਡਾਕਟਰ ਮਨਮੋਹਨ ਸਿੰਘ ਨੇ ਚੁੱਕੇ। ਉਹ ਲੋਕ ਮੰਗ ਕੇ ਮੰਤਰੀਆਂ ਲੈਂਦੇ ਆ, ਉਹਨਾਂ ਨੂੰ ਉਸ ਵੇਲੇ ਦੇ ਪ੍ਰਧਾਨ ਮੰਤਰੀ ਨੇ ਸ਼੍ਰੀ ਪੀ ਵੀ ਨਰਸਿਮਹਾ ਰਾਓ ਨੇ ਆਪ ਸੱਦ ਕੇ ਇਹ ਅਹੁਦਾ ਬਖਸ਼ਿਆ ਸੀ। ਬਹੁਤ ਬੇਬਾਕ, ਇਮਾਨਦਾਰ ਸ਼ਖਸੀਅਤ ਸਨ। ਉਹਨਾਂ ਨੇ ਵਿਸ਼ਵ ਪੱਧਰ ਤੇ ਨਾਂ ਖੱਟਿਆ। ਵੱਡੀਆਂ ਸ਼ਕਤੀਆਂ ਦੇ ਰਾਸ਼ਟਰਪਤੀਆਂ ਨੇ ਉਹਨਾਂ ਤੋਂ ਸੁਝਾਅ ਮੰਗੇ, ਉਹਨਾਂ ਦੇ ਜ਼ਿਕਰ ਕੀਤੇ ਆਪਣੀਆਂ ਕਿਤਾਬਾਂ ਦੇ ਵਿੱਚ। ਇਹ ਕੋਈ ਛੋਟੀ ਗੱਲ ਨਹੀਂ। ਉਹ ਸ਼ਖਸੀਅਤ ਆ ਸੰਸਕਾਰ ਦੇ ਮੌਕੇ ਰਾਜਨੀਤੀ ਦੀ ਭੇਂਟ ਚੜ੍ਹ ਗਿਆ।
ਤੁਸੀਂ ਰਾਜਨੀਤੀ ਵਰਤਤੀ, ਉਹਦਾ ਡਾਕਟਰ ਮਨਮੋਹਨ ਸਿੰਘ ਦੀ ਸ਼ਖਸੀਅਤ ਤੇ ਕੋਈ ਅਸਰ ਨਹੀਂ ਪੈਣਾ। ਤੁਹਾਡੀ ਸੌੜੀ ਸੋਚ ਹੈ ਜਿਹੜੀ, ਉਹ ਦੁਨੀਆ 'ਚ ਜੱਗ ਜ਼ਾਹਰ ਹੋ ਗਈ ਕਿ ਕਿੱਡੇ ਖਿਚੜੀ ਦੇ ਪੌਂਚੇ ਜਿੱਡੇ ਦਿਲ ਲਈ ਫਿਰਦੇ ਹੋ ਤੁਸੀਂ। ਕਹਿੰਦੇ ਜੀ ਟਰਸਟ ਬਣਾਤਾ, ਬਣਾ ਲਓ। ਔਰ ਸਾਡਾ ਜਿਹੜਾ Punjab ਹੈ, ਜਿਹਦਾ ਫਖਰ ਕਰਦੇ ਸੀ ਡਾਕਟਰ ਮਨਮੋਹਨ ਸਿੰਘ, ਉਹਨਾਂ ਨੇ ਕਿਹਾ ਕਿ ਇੱਥੇ ਵਿਸ਼ਵ ਦੀ ਇੱਕ ਵੱਡੀ ਯੂਨੀਵਰਸਿਟੀ ਬਣਾ ਦਿੰਨੇ ਆਪਾਂ ਆਰਥਿਕਤਾ ਦੇ ਆਧਾਰ ਤੇ। ਤੇ ਉਸ ਵੇਲੇ ਦੇ ਹੁਕਮਰਾਨਾਂ ਨੇ ਉਹਨਾਂ ਨੂੰ ਜਗ੍ਹਾ ਹੀ ਨਾ ਦਿੱਤੀ। ਉਹ ਅਸੀਂ ਤਾਂ ਜੀ ਮਨਮੋਹਨ ਸਿੰਘ ਜੀ ਦੇ ਕਾਇਲ ਹੈ। ਪੰਜਾਬੀ ਦੀ ਇੱਕ ਕਹਾਵਤ ਹੈ, ਸੁੱਕੇ ਦੇ ਮਿਲ ਮਾਹੀਆ ਮੈਂ ਤੇਰੀ ਬੈਰਾਗਣ ਵੇ। ਜਦੋਂ ਇਹ ਕੁਝ ਹੋਇਆ ਤਾਂ ਨੁਕਸਾਨ ਕਿਹਦਾ ਹੋ ਗਿਆ? Punjab ਦਾ। ਅੰਮ੍ਰਿਤਸਰ ਦੇ ਵਿੱਚੋਂ ਸੱਤ ਸੌ ਏਕੜ ਮੰਗਦੇ ਸੀ ਜ਼ਮੀਨ, ਇੰਨੀ ਜ਼ਮੀਨ ਐਕਵਾਇਰ ਕਰ ਦੋ, ਵਿਸ਼ਵ ਭਰ ਦੀ ਆਰਥਿਕਤਾ ਦੇ ਆਧਾਰ ਤੇ ਇੱਕ ਵੱਡੀ ਯੂਨੀਵਰਸਿਟੀ ਸਥਾਪਿਤ ਕਰਨਾ ਮੇਰਾ ਕੰਮ ਹੈ। ਇਹ ਚੀਜ਼ਾਂ ਤਾਂ ਇਹਨਾਂ ਦੇ ਆਉਂਦੀਆਂ ਨਹੀਂ। ਜੇ ਕਿਤੇ ਡਾਕਟਰ ਸਾਹਿਬ ਇਹ ਕਹਿੰਦੇ ਇੱਥੇ ਤਾਂ ਜੀ ਆਪਾਂ ਆਟਾ ਦਾਲ ਮੁਫਤ ਕਰਨਾ ਹੈ, ਬੱਲੇ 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 ਡਾਕਟਰ ਸਾਹਿਬ ਤੁਸੀਂ ਤਾਂ ਕਮਾਲ ਹੀ ਕਰਤੀ, ਤੁਹਾਡਾ ਦੇਣ ਪੰਜਾਬੀ ਕਿਵੇਂ ਦੇਣਗੇ? ਭਾਵ ਮੁਫਤਖੋਰੀ ਨੂੰ ਉਤਸ਼ਾਹਤ। ਉਹ ਨਾ ਉਸ ਗੱਲ ਦੇ ਵਿੱਚ ਆਈ। ਡਾਕਟਰ ਮਨਮੋਹਨ ਸਿੰਘ ਨੇ ਇੱਕ ਸਮਾਗਮ 'ਚ ਇੱਥੋਂ ਤੱਕ ਕਹਿਤਾ, ਟੀਚਰ ਕਰਤੀ ਉਸ ਵੇਲੇ ਦੇ ਮੁੱਖ ਮੰਤਰੀ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮੈਂ ਨਾਂ ਵਾਰ-ਵਾਰ ਕਿਉਂ ਲਵਾਂ, ਤੁਸੀਂ ਕੋਈ ਸਾਡੇ ਤੇ ਵੀ ਸਵੱਲੀ ਨਜ਼ਰ ਰੱਖਿਆ ਕਰੋ ਜੀ। ਉਹ ਕਹਿੰਦੇ ਸਰਦਾਰ ਸਾਹਿਬ ਤੁਸੀਂ Punjab ਦੀ ਕਿਹੜੀ ਮੰਗ ਮੰਨਣ ਵਾਸਤੇ ਮੇਰੇ ਕੋਲ ਆਏ ਸੀ? ਤੁਸੀਂ ਜਦੋਂ ਆਏ ਸੀ ਪਰਿਵਾਰ ਵਾਸਤੇ ਮੰਗਣ ਆਏ ਸੀ। ਸੋ ਅੱਜ ਡਾਕਟਰ ਮਨਮੋਹਨ ਸਿੰਘ ਨਹੀਂ ਰਹੇ, ਲੇਕਿਨ ਉਹਨਾਂ ਦੀਆਂ ਯਾਦਾਂ ਹਮੇਸ਼ਾ ਤਾਜ਼ਾ ਰਹਿਣਗੀਆਂ। ਅੱਜ ਤੱਕ ਡਾਕਟਰ ਮਨਮੋਹਨ ਸਿੰਘ ਦੇ ਉੱਤੇ ਕੋਈ ਸਵਾਲ ਉਠਾਉਂਗੇ? ਉਹਨਾਂ ਨੇ ਪ੍ਰਧਾਨ ਮੰਤਰੀ ਹੁੰਦਿਆਂ ਇੰਨੇ ਪੈਸੇ ਬਣਾ ਲਏ। ਇੱਕ ਚੀਜ਼ ਉਹਨਾਂ ਦੇ ਨਾਲ ਲੱਗਦੀ ਰਹੂਗੀ ਕਿ ਡਾਕਟਰ ਸਾਹਿਬ ਖੁਦ ਇਮਾਨਦਾਰੀ ਦੀ ਮੂਰਤ ਸਨ, ਪਰ ਜਿਹੜੀਆਂ ਨਾਲ ਮੂਰਤਾਂ ਸੀ ਉਹਨਾਂ ਨੇ ਦਾੜ੍ਹੀ ਦੇ ਨਾਲ ਨਾਲ ਮੁੱਛਾਂ ਵੀ ਲਿਬੜੀਆਂ ਹੋਈਆਂ ਸੀ।
ਉਹ ਨਹੀਂ ਰਹੇ। ਉਹਨਾਂ ਦੀਆਂ ਅਸਥੀਆਂ ਗੁਰਦੁਆਰਾ ਮਜਨੂ ਟਿੱਲਾ ਕੋਲ, ਜਿੱਥੇ ਗੰਗਾ ਦੇ ਵਿੱਚ ਨਾ ਯਮੁਨਾ ਦੇ ਵਿੱਚ ਜਲ ਪ੍ਰਵਾਹ ਕੀਤੀਆਂ, ਉੱਥੇ ਰਸਮੀ ਤੌਰ ਤੇ, ਕਿਉਂਕਿ ਸਿੱਖ ਧਰਮ ਰਸਮਾਂ ਨਿਭਾਉਂਦਾ ਹੈ, ਪਤਾਲਪੁਰੀ ਕੀਰਤਪੁਰ ਸਾਹਿਬ ਵੀ ਪਾਈਆਂ ਗਈਆਂ। ਉਹਨਾਂ ਦਾ ਪਰਿਵਾਰ ਤੁਹਾਨੂੰ ਆਪ ਨੂੰ ਪਤਾ ਹੈ ਕਿ ਬੀਬੀ ਗੁਰਸ਼ਰਨ ਕੌਰ ਧਰਮ ਪਤਨੀ, ਉਹ ਘਰ ਦੇ ਵਿੱਚ ਕੀਰਤਨ ਕਰਨ ਵਾਲੇ ਪ੍ਰਧਾਨ ਮੰਤਰੀ ਦੇ ਤੌਰ ਤੇ ਲੋਕਾਂ ਦੀ ਗਰਦਨ ਨਹੀਂ ਮੁੜਦੀ। ਉਹਨਾਂ ਦੀ ਧਰਮ ਪਤਨੀ ਗੁਰਦੁਆਰਾ ਰਕਾਬਗੰਜ ਜਾਂ ਬੰਗਲਾ ਸਾਹਿਬ ਅਕਸਰ ਢਾਈ ਵਜੇ ਜਾ ਕੇ ਨਤਮਸਤਕ ਹੋ ਜਾਂਦੇ ਸੀ ਕਿ ਸੰਗਤ ਨੂੰ ਬਾਅਦ ਦੇ ਵਿੱਚ ਨੁਕਸਾਨ ਨਾ ਉਠਾਉਣਾ ਪਵੇ। ਸੋ ਡਾਕਟਰ ਮਨਮੋਹਨ ਸਿੰਘ ਦਾ ਇਸ ਦੁਨੀਆ ਤੋਂ ਚੱਲ ਜਾਣਾ, ਤੁਸੀਂ ਉਹਨਾਂ ਦੀ ਯਾਦਗਾਰ ਬਣਾਓ ਜਾਂ ਨਾ ਬਣਾਓ, ਡਾਕਟਰ ਮਨਮੋਹਨ ਸਿੰਘ ਦਾ ਨਾਂ ਇਸ ਵਿਸ਼ਵ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਵਿੱਚ ਉੱਕਰਿਆ ਰਹੂਗਾ, ਲੋਕਾਂ ਦੇ ਮਨਾਂ ਤੇ ਉੱਕਰਿਆ ਰਹੂਗਾ। ਜੀ
ਜੀ ਢਿੱਲੋਂ ਸਾਹਿਬ, ਕਿਸਾਨ ਅੰਦੋਲਨ ਲਗਾਤਾਰ ਚੱਲ ਰਿਹਾ ਹੈ। ਸ਼ੰਭੂ ਤੇ Khanauri ਬੈਰੀਅਰ ਦੇ ਉੱਤੇ ਕਿਸਾਨ ਮੋਰਚੇ ਲਗਾ ਕੇ ਬੈਠੇ ਨੇ ਤੇ Jagjit Singh dallewal ਹੋਰਾਂ ਦਾ ਮਰਨ ਵਰਤ ਇਕਤਾਲੀਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ, ਯਾਨੀ ਕਿ ਇਕਤਾਲੀਆਂ ਦਿਨਾਂ ਤੋਂ ਉਹਨਾਂ ਨੇ ਕੁਝ ਨਹੀਂ ਖਾਧਾ। ਕਹਿੰਦੇ ਸਿਰਫ ਪਾਣੀ ਦੇ ਉੱਤੇ ਹੀ ਨਿਰਭਰ ਨੇ ਤੇ ਸਰੀਰ ਅਜਿਹਾ ਹੋ ਗਿਆ ਕਿ ਉਹ ਹੁਣ ਤੁਰ ਫਿਰ ਨਹੀਂ ਸਕਦੇ। ਕੱਲ Khanauri ਬੈਰੀਅਰ ਦੇ ਉੱਤੇ ਇੱਕ MahaPanchayat ਕੀਤੀ ਗਈ। ਇਸ MahaPanchayat ਦੇ ਵਿੱਚ ਉਹ ਸਟੇਜ ਦੇ ਉੱਤੇ ਆਏ, ਪਰ ਸਟੇਜ ਦੇ ਉੱਤੇ ਵੀ ਉਹਨਾਂ ਨੂੰ ਚੁੱਕ ਕੇ ਲਿਆਉਣਾ ਪਿਆ ਕਿਉਂਕਿ ਉਹ ਤੁਰ ਫਿਰ ਨਹੀਂ ਸਕਦੇ ਸੀ। ਇੱਕ ਅਜਿਹਾ ਲੀਡਰ ਜੋ ਹਰ ਮੋਰਚੇ ਦੇ ਵਿੱਚ ਸਭ ਤੋਂ ਅੱਗੇ ਵੱਧ ਕੇ ਪਹਿਲ ਕਦਮੀ ਕਰਦਾ ਸੀ, ਅੱਜ ਉਹ ਇਸ ਸਿਸਟਮ ਦੀ ਗੱਲ ਕਰ ਲਈਏ ਜਾਂ ਫਿਰ ਮੰਗਾਂ ਦੀ ਆਪਣੀ ਡਿਮਾਂਡ ਨੂੰ ਲੈ ਕੇ ਇਸ ਤਰ੍ਹਾਂ ਦੇ ਹਾਲਾਤਾਂ ਵਿੱਚ ਪਹੁੰਚ ਚੁੱਕਿਆ ਹੈ, ਪਰ ਕਿਸਾਨ ਜਥੇਬੰਦੀਆਂ ਇਕਜੁੱਟ ਹੁੰਦੀਆਂ ਨਜ਼ਰ ਨਹੀਂ ਆ ਰਹੀਆਂ। ਗੁਰਨਾਮ ਸਿੰਘ ਚੜੂਨੀ ਵੱਡੇ ਲੀਡਰ ਨੇ ਹਰਿਆਣੇ ਦੇ, ਚੋਣਾਂ ਵੀ ਲਗਾਤਾਰ ਉਹ ਲੜਦੇ ਰਹਿੰਦੇ ਨੇ। ਉਹਨਾਂ ਨੇ ਹੀ Punjab ਦੇ ਵਿੱਚ ਵੀ ਦੁਬਾਰਾ ਕਹਿ ਦਿੱਤਾ ਸੀ ਕਿ ਅਸੀਂ Punjab 'ਚ ਦੁਬਾਰਾ ਵੀ ਚੋਣਾਂ ਲੜਾਂਗੇ। ਪਹਿਲੀਆਂ ਚੋਣਾਂ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਸੀਗੀ ਤੇ ਹੁਣ ਗੁਰਨਾਮ ਸਿੰਘ ਚੜੂਨੀ ਨੇ ਹੀ Dallewal ਸਾਹਿਬ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ।
ਦੇਖੋ, ਜਦੋਂ ਇਹ ਦਿੱਲੀ ਦੇ ਵਿੱਚ ਗਏ ਸੀ ਤਾਂ ਹਰਿਆਣੇ ਦੀਆਂ ਜਥੇਬੰਦੀਆਂ ਦੀ ਭੂਮਿਕਾ ਨੂੰ ਮਨਫੀ ਨਹੀਂ ਕੀਤਾ ਜਾ ਸਕਦਾ। ਜੇ ਇਸ ਤਰ੍ਹਾਂ ਦੇ ਬੈਰੀਕੇਡ ਉਦੋਂ ਵੀ ਲਾਏ ਗਏ ਸੀ, ਪਰ ਹਰਿਆਣੇ ਦੀਆਂ ਜਥੇਬੰਦੀਆਂ ਖਾਸ ਕਰ ਗੁਰਨਾਮ ਸਿੰਘ ਚੜੂਨੀ, ਉਹਨਾਂ ਦਾ ਮਸਲਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਸੀ। ਉਹਨਾਂ ਨੇ ਦੂਜੇ ਪਾਸੋਂ ਰੋਕਾਂ ਹਟਾਈਆਂ ਤੇ ਸਾਂਝੇ ਰੂਪ ਦੇ ਵਿੱਚ ਉੱਥੇ ਪਹੁੰਚ ਗਏ।
ਹੂੰ
ਜੇ ਉਦੋਂ ਇਕੱਠੇ ਸੀ ਤਾਂ ਰਿਜ਼ਲਟ ਵੀ ਕੱਢ ਲਏ, ਹੁਣੇ ਅੱਡੋ ਅੱਡੀ ਤੁਰੇ ਫਿਰਦੇ ਨੇ। ਇਹ ਆਪਸ ਵਿੱਚ ਦੀ ਵੀ ਇਕੱਠੇ ਨਹੀਂ। ਹਰਿਆਣੇ ਦੇ ਵਿੱਚ ਵੀ ਚੜੂਨੀ ਸਾਹਿਬ ਨੇ ਇੱਕ ਇਲਜ਼ਾਮ ਲਾਤਾ ਕਿ ਸੰਯੁਕਤ Kisan ਮੋਰਚੇ ਨੂੰ ਵੰਡਣ ਵਾਲਾ ਕੋਈ ਹੋਰ ਨਹੀਂ, Jagjit Singh dallewal ਹੈ। ਉਹਨਾਂ ਨੇ ਕਾਫੀ ਗੱਲਾਂ ਬਾਤਾਂ ਕੀਤੀਆਂ। ਸੋ ਆਪਾਂ ਕਹਿ ਸਕਦੇ ਹਾਂ ਜੇ ਕਿਤੇ ਮੋਰਚਾ ਇਕੱਠਾ ਹੁੰਦਾ, ਦੂਜੇ ਰਾਜਾਂ ਦੀਆਂ ਕਿਸਾਨ ਜਥੇਬੰਦੀਆਂ ਦੂਜੇ ਪਾਸਿਓਂ ਆ ਜਾਂਦੀਆਂ, ਤਾਂ ਸ਼ੰਭੂ ਤੇ Khanauri ਵਾਲੇ ਬਾਰਡਰ ਇੰਨਾ ਚਿਰ ਟਿਕਣੇ ਨਹੀਂ ਸੀ। ਉੱਥੇ ਇਹਨਾਂ ਦੇ ਆਪਸੀ ਮਤਭੇਦ ਨੇ। ਸੋ ਮੈਂ ਮਹਿਸੂਸ ਕਰਦਾ ਕਿ ਇਹਨਾਂ ਨੂੰ ਮਤਭੇਦ ਭੁਲਾ ਕੇ ਇੱਕ ਮੰਚ ਤੇ ਆਉਣਾ ਚਾਹੀਦਾ, ਤਾਂ ਹੀ ਕੋਈ ਨਤੀਜਾ ਨਿਕਲੇਗਾ, ਨਹੀਂ ਤਾਂ ਤੁਸੀਂ ਅੱਡ ਅੱਡ ਤੁਰਦੇ ਪਏ ਹੋ।
ਹੂੰ
ਸੱਤ ਸੌ ਕਿਸਾਨ ਪਹਿਲਾਂ ਸ਼ਹੀਦ ਹੋ ਗਿਆ ਤੇ ਜੇ ਦੋ ਚਾਰ ਹੋਰ ਵੀ ਹੋ ਜਾਣਗੇ, ਕੇਂਦਰ ਵਾਲਿਆਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕਣੀ। ਜਥੇਬੰਦੀਆਂ ਨੂੰ ਆਪਸ ਵਿੱਚ ਦੀ ਬੈਠ ਕੇ ਕਿਸੇ ਸਾਂਝੇ ਪ੍ਰੋਗਰਾਮ ਨੂੰ ਉਲੀਕਣਾ ਚਾਹੀਦਾ ਜੀ।
ਜੀ ਢਿੱਲੋਂ ਸਾਹਿਬ, ਸੁਖਬੀਰ ਸਿੰਘ ਬਾਦਲ ਹੋਰੀ ਇੱਕ ਵਾਰ ਫੇਰ ਸਰਗਰਮ ਹੋ ਗਏ ਨੇ, ਉਹਨਾਂ ਦੇ ਬਿਆਨ ਵੀ ਸਾਹਮਣੇ ਆ ਰਹੇ ਨੇ ਤੇ ਦੂਜੇ ਪਾਸੇ ਮਾਘੀ ਮੌਕੇ ਉਹਨਾਂ ਨੇ ਕਹਿੰਦੇ ਆਪਣੀ ਸਿਆਸੀ ਕਾਨਫਰੰਸ ਵੀ ਕਰਨੀ ਆ, ਸਟੇਜ ਲੱਗਣੀ ਆ, ਤਾਂ ਉਹਦੇ ਵਿੱਚ ਵੀ ਕਈ ਫੈਸਲੇ ਹੋ ਸਕਦੇ ਨੇ, ਕਈ ਐਲਾਨ ਹੋ ਸਕਦੇ ਨੇ। ਪਰ ਦੂਜੇ ਪਾਸੇ ਅਜੇ ਤੱਕ ਉਹਨਾਂ ਦੇ ਅਸਤੀਫੇ ਨੂੰ ਲੈ ਕੇ ਸ਼ਸ਼ੋਪੰਜ ਬਣੀ ਹੋਈ ਹੈ ਤੇ ਹੁਣ ਸਿੱਖ ਲੀਡਰਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਹੈ ਕਿ ਬਾਦਲ ਦਲ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਭੱਜਣ ਦੀ ਬਜਾਏ ਸਵੀਕਾਰ ਕਰੇ।
ਇਹ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਨੇ ਇਕਬਾਲ ਸਿੰਘ ਟਿਵਾਣਾ,
ਹੂੰ
ਇਹ ਗੱਲ ਉਹਨਾਂ ਨੇ ਕਹੀ ਹੈ। ਜਥੇਦਾਰ ਅਕਾਲ ਤਖਤ ਸਾਹਿਬ ਨੇ ਕਿਹਾ ਸੀ ਕਿ ਤਿੰਨ ਦਿਨਾਂ ਦੇ ਵਿੱਚ ਵਿੱਚ ਤੁਸੀਂ ਅਸਤੀਫੇ ਦਿਓ, ਤੁਹਾਡੀ ਜਿਹੜੀ ਵਰਕਿੰਗ ਕਮੇਟੀ ਹੈ ਇਹਨੂੰ ਪ੍ਰਵਾਨ ਕਰੇ। ਇਹਨਾਂ ਨੇ ਤਾਂ ਟਿੱਚ ਕਰਤਾ ਜੀ ਕਿ ਅਕਾਲੀ ਤਖਤ ਹੈ ਜਿਹੜਾ ਅਕਾਲ ਤਖਤ, ਇਹ ਥੋੜੀ ਸਰਵ ਉੱਚ ਹੈ, ਇਹ ਲੀਡਰ ਸਰਵ ਉੱਚ ਨਹੀਂ। ਜਿਨ੍ਹਾਂ ਨੇ ਪਹਿਲਾਂ ਵੀ ਟਿੱਚ ਕੀਤੇ ਤੇ ਹੁਣ ਵੀ ਟਿੱਚ ਕਰਦੇ ਆ, ਕਿਉਂ ਨਹੀਂ ਇਹ ਸਵੀਕਾਰ ਕਰਦੇ? ਸੋ ਉਹਨਾਂ ਨੇ ਇਹ ਗੱਲ ਕਹੀ ਤੇ ਨਵੀਆਂ ਨਵੀਆਂ ਪਾਠਤਾਂ ਪੜ੍ਹਦੇ ਪਏ ਨੇ। ਇਹ ਇੱਕ ਵੱਖਰੀ ਗੱਲ ਹੈ। ਅੱਜ ਤੁਸੀਂ ਹਉਮੈ ਦੇ ਵਿੱਚ ਸਾਰਾ ਕੁਝ ਕਰ ਰਹੇ ਹੋ, ਪਰ ਸ਼੍ਰੀ ਅਕਾਲ ਤਖਤ ਸਾਹਿਬ ਕਿਸੇ ਦੀ ਲੱਠ ਨਹੀਂ ਮਾਰਦਾ, ਕਿਸੇ ਨੂੰ ਮੱਤ ਮਾਰਦਾ ਹੈ। ਆਮ ਵਿਦਵਾਨਾਂ ਦੇ ਵਿੱਚ ਇਹ ਗੱਲ ਹੈ, ਇਹਨਾਂ ਲੋਕਾਂ ਦੀ ਮੱਤ ਵੱਜ ਚੁੱਕੀ ਹੈ। ਜਿਵੇਂ ਜਪਜੀ ਸਾਹਿਬ ਦੇ ਵਿੱਚ ਬਿਆਨ ਕੀਤਾ ਹੈ ਕਿ ਸਹਿ ਸਿਆਣਪਾ ਲੱਖ ਹੋਏ ਇੱਕ ਨਾ ਚੱਲੇ ਨਾਲ। ਇੱਥੇ ਆ ਕੇ ਚੱਲਦੀ ਨਹੀਂ, ਪਰ ਇਹ ਚਲਾਉਣ ਨੂੰ ਫਿਰਦੇ ਐ। ਸੋ ਟਿਵਾਣਾ ਸਾਹਿਬ ਨੇ ਜਿਹੜੀ ਗੱਲ ਕਹਿਤੀ ਹੈ, ਉਹਦੇ ਵਿੱਚ ਬਹੁ ਗਿਣਤੀ ਲੋਕਾਂ ਨੂੰ ਇਹ ਨਜ਼ਰ ਆ ਰਿਹਾ ਹੈ ਕਿ ਇਹ ਲੋਕ ਆਪਣੇ ਆਪ ਨੂੰ ਸਰਬ ਉੱਚ ਸਮਝਣ ਲੱਗੇ ਨੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਵੀ ਇਹਦਾ ਕੀ ਅਸਰ ਜਾ ਕੇ ਭਵਿੱਖ ਦੇ ਵਿੱਚ ਨਿਕਲਣਾ ਸਮਾਂ ਦੱਸੇਗਾ। ਇਹਨਾਂ ਨੂੰ ਅਜੇ ਵੀ ਅਕਾਲ ਤਖਤ ਸਾਹਿਬ ਦੀ ਸ਼ਰਨ 'ਚ ਆ ਜਾਣਾ ਚਾਹੀਦਾ ਤਾਂ ਜੋ ਅਕਾਲੀ ਦਲ ਨੂੰ ਬਚਾਇਆ ਜਾ ਸਕੇ। ਜੀ
ਜੀ, ਤੇ ਜਿਹੋ ਜਿਹੇ ਹਾਲਾਤ ਪਿਛਲੇ ਸਮੇਂ ਦੇ ਦੌਰਾਨ ਪੈਦਾ ਹੋਏ ਨੇ, ਖਾਸ ਕਰ ਸਿੰਘ ਸਹਿਬਾਨ ਜਥੇਦਾਰਾਂ ਬਾਰੇ ਟਿੱਪਣੀਆਂ ਤੱਕ ਕਰ ਦਿੱਤੀਆਂ ਗਈਆਂ ਤੇ ਸਭ ਤੋਂ ਵੱਧ ਚਰਚਾ ਦੇ ਵਿੱਚ ਰਹੇ ਗਿਆਨੀ ਹਰਪ੍ਰੀਤ ਸਿੰਘ ਹੋਰੀਂ। ਤੇ ਹੁਣ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਜਿਹੜਾ ਉਹਨਾਂ ਨੇ ਕਹਿ ਦਿੱਤਾ ਕਿ ਮੈਂ ਅਸਤੀਫਾ ਦਿੱਤਾ ਹੋਇਆ, ਮਨਜ਼ੂਰ ਕਰ ਲਓ, ਮੈਂ ਆਪਣਾ ਕੰਮ ਆਪਣਾ ਨਿਬੇੜ ਚੁੱਕਿਆ, ਮੈਂ ਡਰਦਾ ਨਹੀਂ, ਜਾਂ ਮੈਨੂੰ ਕਹਿੰਦੇ ਦਬਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਰੋਜ਼ਾਨਾ ਮੈਂ ਅਜਿਹੇ ਹਾਲਾਤਾਂ 'ਚ ਜੀ ਰਿਹਾ, ਨਿਕਲ ਰਿਹਾ, ਕਾਫੀ ਤਰ੍ਹਾਂ ਦੇ ਉਹਨਾਂ ਦੇ ਵੀ ਬਿਆਨ ਸੀਗੇ। ਤੇ ਹੁਣ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਚਰਚਾ ਛਿੜਦੀ ਆਈ ਹੈ ਕਿ ਜਥੇਦਾਰਾਂ ਦੀ ਨਿਯੁਕਤੀ ਤੇ ਸੇਵਾ ਮੁਕਤੀ ਦੇ ਉੱਤੇ ਕੋਈ ਖਾਸ ਨਿਯਮ ਬਣਨੇ ਚਾਹੀਦੇ ਨੇ। ਜਿਵੇਂ ਹੁਣ ਐਸਜੀਪੀਸੀ ਨੇ ਮੀਟਿੰਗ ਕੀਤੀ, ਮੀਟਿੰਗ ਦੇ ਵਿੱਚ ਕਹਿਤਾ ਵੀ ਭਾਈ ਅਸੀਂ ਪੰਦਰਾਂ ਦਿਨਾਂ ਲਈ ਚਾਰਜ ਵਾਪਸ ਲੈਂਦੇ ਹਾਂ। ਕਹਿੰਦੇ ਉਹ ਕੋਈ ਹੱਲ ਨਹੀਂ ਸੀਗਾ, ਕੋਈ ਜਿਹੜੇ ਨਿਯਮ ਨੇ ਉਹ ਸਹੀ ਹੋਣੇ ਚਾਹੀਦੇ ਨੇ।
ਦੇਖੋ, ਇੱਕ ਤਾਂ ਪੰਦਰਾਂ ਦਿਨ ਕਹਿਤਾ ਪਹਿਲਾਂ ਚੁੱਪ ਚਪੀਤੇ,
ਹੂੰ
ਇਹਦਾ ਮਤਲਬ ਕੀ ਜਥੇਦਾਰ ਅਕਾਲ ਤਖਤ ਸਾਹਿਬ ਤੇ ਵੀ ਦਬਾਅ ਪੈ ਗਿਆ
ਹੂੰ
ਆ, ਫਿਰ ਉਹ ਨਵਾਂ ਕਰਤਾ, ਇੱਕ ਮਹੀਨਾ ਵਧਾਉਂਦੇ ਆ ਜੀ। ਜਦੋਂ ਜਥੇਦਾਰ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਹੀ ਨਹੀਂ, ਉਹਨਾਂ ਦੀ ਨਿਯੁਕਤੀ ਜਦੋਂ ਹੁੰਦੀ ਹੈ ਉਹਨਾਂ ਨੂੰ ਮਾਣ ਭੱਤਾ ਦਿੱਤਾ ਜਾਂਦਾ, ਨਾ ਕਿ ਇੱਕ ਮੁਲਾਜ਼ਮ। ਜਿਹੜੇ ਸਰਵ ਉੱਚ ਨੇ ਉਹਨਾਂ ਦਾ ਅੱਗੇ ਕਮੇਟੀ ਕਿਹਦੀ ਬਣਾਤੀ? ਸ਼੍ਰੋਮਣੀ ਕਮੇਟੀ ਦੀ। ਉਹ ਸ਼੍ਰੋਮਣੀ ਕਮੇਟੀ ਦੇ ਬੰਦੇ ਅੱਗੇ ਲਾਤੇ ਜਿਹੜੇ ਤਨਖਾਹੀਏ ਕਰਾਰ ਦਿੱਤੇ ਜਾ ਚੁੱਕੇ ਨੇ। ਇਹਦਾ ਮਤਲਬ ਫਿਰ ਸਾਡੇ ਜਿਹੜਾ ਪੁਰਾਣਾ ਜੈਕਾਰਾ ਛੱਡਿਆ ਜਾਂਦਾ ਕਿ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਤੇ ਉਹਨੂੰ ਸ਼ਾਨ ਨੂੰ ਵੀ ਫਿਰ ਇਹਨਾਂ ਦੇ ਤਨਖਾਹੀਏ ਉਹਨਾਂ ਦੀ ਪੜਤਾਲ ਕਰਨ। ਇਹ ਸਾਰਾ ਮਾਮਲਾ ਸਾਹਮਣੇ ਆ ਗਿਆ। ਸੋ ਗਿਆਨੀ ਹਰਪ੍ਰੀਤ ਸਿੰਘ ਨੇ ਜੋ ਗੱਲਾਂ ਕਹੀ, ਲੋਕ ਉਹਨੂੰ ਮੰਨਦੇ ਆ ਤੇ ਇਹ ਤਿੰਨ ਦਿਨਾਂ ਦਾ ਕਰਨ ਦੀ ਥਾਂ ਤੇ ਇਹਨਾਂ ਨੇ ਆਪਣੇ ਤੌਰ ਤੇ ਵਧਾ ਰਹੇ ਨੇ। ਪਹਿਲਾਂ ਇੰਨਾ ਕੁਝ ਇਹਨਾਂ ਨੇ ਨੁਕਸਾਨ ਕਰਾਤਾ ਅਕਾਲੀ ਦਲ ਦਾ ਵੀ, ਰੱਸੀ ਸੜ ਗਈ, ਵੱਟ ਨਹੀਂ ਗਏ, ਅਜੇ ਤੱਕ ਉਸੇ ਗੱਲਾਂ 'ਚ ਹੀ ਤੁਰੇ ਫਿਰਦੇ ਆ। ਸੋ ਆਪਾਂ ਮਹਿਸੂਸ ਕਰਦੇ ਹਾਂ ਕਿ ਇਹਨਾਂ ਮਾਮਲਿਆਂ ਦੇ ਵਿੱਚ ਜਦੋਂ ਤੱਕ ਇਹ ਸਿਰੇ ਨਹੀਂ ਚੜ੍ਹਦੇ, ਜਦੋਂ ਤੱਕ ਇਹ ਪਰੰਪਰਾਵਾਂ ਦੇ ਮੁਤਾਬਕ ਨਹੀਂ ਚੱਲਦੇ, ਤੇ ਇਹਨਾਂ ਨੂੰ ਆਪ ਹੀ ਸਮਝ ਲੈਣਾ ਚਾਹੀਦਾ। ਮੈਨੂੰ ਯਾਦ ਹੈ ਜਸਟਿਸ ਰਣਜੀਤ ਸਿੰਘ ਜਿਹੜੇ ਰਿਟਾਇਰ ਹੋਏ ਨੇ ਹਾਈ ਕੋਰਟ ਤੋਂ, ਉਹਨਾਂ ਨੇ ਇੱਕ ਗੱਲ ਕਹੀ ਕਿ ਤੁਸੀਂ ਕਹਿੰਦੇ ਹੋ ਕਿ ਇਹਨਾਂ ਨੂੰ ਕੋਈ ਸਜ਼ਾ ਲੱਗੇ, ਤੇ ਸਜ਼ਾ ਤਾਂ ਲੱਗ ਚੁੱਕੀ ਹੈ, ਲੋਕਾਂ ਦੇ ਮਨਾਂ ਚੋਂ ਨਿਕਲ ਚੁੱਕੇ ਨੇ, ਇਹ ਕਰਕੇ ਦੇਖਣ। ਜੇ ਪਹਿਲਾਂ ਸਰਬੱਤ ਖਾਲਸਾ ਹੋਇਆ ਸੀ, ਇਹ ਇੱਕ ਵੱਖਰੀ ਗੱਲ ਆ, ਬਹੁਤ ਸਾਰੀਆਂ ਏਜੰਸੀਆਂ ਸ਼ਾਮਲ ਹੋ ਜਾਂਦੀਆਂ ਨੇ, ਇਹੋ ਜਿਹੇ ਮਾਮਲੇ ਵਾਲੇ ਪਾਸੇ ਤੋਰ ਦਿੱਤਾ ਜਾਂਦਾ ਹੈ ਕਿ ਚਲਦੇ ਚਲਦੇ ਰਾਹ ਤੋਂ ਭਟਕਾ ਦਿਓ ਤੇ ਭਟਕਦੇ ਤੁਰੇ ਰਹਿਣ। ਇਹ ਗੱਲ ਇੱਥੇ ਵੀ ਲਾਗੂ ਹੁੰਦੀ ਹੈ।
ਹੂੰ
ਗਿਆਨੀ ਹਰਪ੍ਰੀਤ ਸਿੰਘ ਨੂੰ ਇਸ ਵੇਲੇ ਮਨਾਉਣ ਦੇ ਯਤਨ ਕੀਤੇ ਗਏ, ਮੇਰੇ ਮੁਤਾਬਕ ਉਹ ਨਹੀਂ ਮੰਨੇ, ਉਹ ਇਸ ਗੱਲ ਤੇ ਖੜੇ ਨੇ ਤੇ ਹੋ ਸਕਦਾ ਸਰਬੱਤ ਖਾਲਸਾ ਸੱਦ ਕੇ ਉਹਨਾਂ ਨੂੰ ਮਾਨ ਸਨਮਾਨ ਰੁਤਬਾ ਬਹਾਲ ਕਰ ਦਿੱਤਾ ਜਾਵੇ। ਇਹਨਾਂ ਨੇ ਪਿਛਲੇ ਤੋਂ ਬੀਤੇ ਤੋਂ ਕੋਈ ਸਬਕ ਨਹੀਂ ਸਿੱਖਿਆ। ਸਿੱਖਿਆ ਕੀ ਹੈ?
ਹੂੰ
ਇਹਨਾਂ ਨੇ ਕਿਹਾ ਅਸੀਂ ਜੀ ਇੱਕ ਟਰੁੱਥ ਕਮਿਸ਼ਨ ਬਣਾਵਾਂਗੇ, ਖਾਸ ਕਰ ਉਦੋਂ ਜਦੋਂ ਭਾਈ ਗੁਰਦੇਵ ਸਿੰਘ ਕੌਂਕੇ ਜਦਰ ਸਾਹਿਬ ਉਹਨਾਂ ਦੇ ਮਾਮਲੇ 'ਚ, ਤੇ ਜਿਨ੍ਹਾਂ ਨੇ ਉਹਨੂੰ ਸ਼ਹੀਦ ਕੀਤਾ ਉਹ ਤਾਂ ਇਹਨਾਂ ਦੇ ਬੈੱਡਰੂਮਾਂ 'ਚੋਂ ਨਿਕਲਦੇ ਸੀ।
ਹੂੰ ਹੂੰ
ਜਿਹਨਾਂ ਨੇ ਸ਼ਹੀਦ ਕਰਨ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਉਹਨਾਂ ਨੂੰ ਤਾਂ ਇਹਨਾਂ ਨੇ ਡੀਜੀਪੀ ਲਾਇਆ। ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਇਹ ਲੋਕ ਪੰਥ ਦਾ ਕੋਈ ਮਾੜਾ ਮੋਟਾ ਬਚਾਅ ਕਰ ਸਕਣਗੇ? ਇਹਨਾਂ ਨੂੰ ਤਾਂ ਕੁਰਸੀ ਦੀ ਭੁੱਖ ਹੈ, ਕੁਰਸੀ ਕੁਰਸੀ ਕੁਰਸੀ, ਪੰਥ ਢੱਠੇ ਖੂਹ 'ਚ ਪਵੇ। ਜਦ ਕਿ ਸਿੱਖ ਧਰਮ ਦਾ ਸਿਧਾਂਤ ਹੈ ਕਿ ਮੈਂ ਉਜੜਾਂ ਪੰਥ ਵਸੇ ਚੌ ਘਨੇਰਾ। ਉਹ ਤਾਂ ਇਹਨਾਂ ਨੇ ਉਹ ਤਰ੍ਹਾਂ ਦੇ ਸਿਧਾਂਤਾਂ ਵੱਲ ਪਿੱਠ ਕੀਤੀ ਹੋਈ ਹੈ ਤੇ ਆਪਣਾ ਸਭ ਕੁਝ ਤੇ ਜੋ ਕੁਝ ਇਹਨਾਂ ਨੇ ਕੀਤਾ ਉਹ ਟਰੁੱਥ ਕਮਿਸ਼ਨ ਬਣਾਉਣ ਦੀ ਗੱਲ ਆਈ ਵਿਧਾਨ ਸਭਾ ਦੇ ਵਿੱਚ।
ਹੂੰ
ਬੁਢਲਾਡੇ ਦੇ ਐਮ ਐਲ ਏ ਸੀ ਹਰਦੇਵ ਅਰਸ਼ੀ, ਉਹਨਾਂ ਨੇ ਸਵਾਲ ਪੁੱਛ ਲਿਆ ਕਿ ਜੀ ਤੁਸੀਂ ਕਿਹਾ ਸੀ ਹੁਣ ਕੀ ਕਰਨਾ ਹੈ? ਉਹ ਛੱਡੋ ਕਾਕਾ, ਕਿਉਂ ਤੁਸੀਂ ਗੱਡੇ ਮੁਰਦੇ ਦੁਬਾਰ ਦੁਬਾਰ ਉਠਾਲਦੇ ਹੁੰਦੇ ਹੋ?
ਹੂੰ
ਸੋ ਇਹ ਚੀਜ਼ਾਂ ਜਿਹੜੀਆਂ ਨੇ ਉਹ ਬਿਲਕੁਲ ਜਿਉਂਦੀ ਤਿਉਂ ਨੇ। ਜਦੋਂ ਤੱਕ ਸਿੱਖ ਕੌਮ ਸਿੱਖ ਦੇ ਦੁਆਲੇ ਕੋਈ ਪ੍ਰਮੁੱਖ ਸ਼ਖਸੀਅਤ ਨਹੀਂ ਆਉਂਦੀ ਜਿਹੜੀ ਗੁਰੂ ਦੇ ਸਿਧਾਂਤ ਤੇ ਪਹਿਰਾ ਦਿੰਦੀ ਹੋਵੇ, ਉਦੋਂ ਤੱਕ ਇਹਨਾਂ ਨੇ ਇਸੇ ਭੰਬਲ ਭੂਸੇ 'ਚ ਰੱਖਣਾ ਹੈ।
ਹੂੰ
ਹਉਮੈ ਦਾ ਸ਼ਿਕਾਰ ਹੋਏ ਵੇ ਨੇ ਕਿ ਅਸੀਂ ਤਾਂ ਇਸ ਦੁਨੀਆ ਤੋਂ ਜਾਣਾ ਹੀ ਨਹੀਂ
ਹੂੰ ਹੂੰ
ਤੇ ਸਾਡਾ ਹੀ ਰਾਜ ਰਹਿਣਾ ਇੱਥੇ, ਹੋਰ ਕਿਸੇ ਦਾ ਨਹੀਂ। ਇਹ ਵਹਿਮ ਦੀ ਸ਼ਿਕਾਇਤ ਪਾਲੀ ਬੈਠੇ ਨੇ ਤੇ ਪਰਾਈ ਢਾਹ ਤੇ ਪਾਲ, ਹੰਕਾਰ ਦਾ ਸਰ ਨੀਵਾਂ ਤੇ ਹੰਕਾਰ ਕਦੇ ਸਿਰੇ ਨਹੀਂ ਚੜ੍ਹਦਾ ਹੁੰਦਾ। ਜੀ ਤਰਵਿੰਦਰ।
ਜੀ ਬਿਲਕੁਲ ਜੀ। ਤੇ ਜਿਸ ਤਰ੍ਹਾਂ ਦੇ ਨਾਲ ਆਪਾਂ ਵੱਖ-ਵੱਖ ਸਰਗਰਮੀਆਂ ਦੇ ਉੱਤੇ ਝਾਤ ਪਾਉਣੇ ਹਫ਼ਤੇ ਭਰ ਦੀਆਂ ਦੇ ਉੱਤੇ, ਤੇ ਇੱਕ ਇਸ ਹਫ਼ਤੇ ਦੇ ਦੌਰਾਨ ਖਬਰ ਸਾਹਮਣੇ ਆਈ ਢਿੱਲੋਂ ਸਾਹਿਬ, ਉਹ ਬੜੀ ਵੱਖਰੀ ਕਿਸਮ ਦੀ ਖਬਰ ਸੀਗੀ। ਡੀਏਪੀ ਦੀ ਕਿੱਲਤ ਨੂੰ ਲੈ ਕੇ ਕਿਸਾਨ ਲਗਾਤਾਰ ਜੂਝ ਰਹੇ ਨੇ। ਡੀਏਪੀ ਇੱਕ ਮੁੱਦਾ ਬਣ ਗਈ ਸੀ ਵੀ ਡੀਏਪੀ ਨਹੀਂ ਮਿਲ ਰਹੀ। ਡੀਏਪੀ ਦੇ ਹੋਰ ਸਬਸਟੀਟਿਊਟ ਲੱਭੇ ਗਏ ਕਿ ਜਿਹੜੀ ਚੀਜ਼ ਤੁਸੀਂ ਪਾ ਲਓ ਤਾਂ ਡੀਏਪੀ ਦੀ ਲੋੜ ਨਹੀਂ ਪਵੇਗੀ। ਟ੍ਰਿਪਲ ਸੁਪਰ ਫਾਸਫੇਟ ਤੱਕ ਦੀਆਂ ਗੱਲਾਂ ਹੋ ਗਈਆਂ ਤੇ ਹੁਣ ਡੀਏਪੀ ਜਿਹੜੀ ਆ ਉਹ ਵਰਤੋਂ ਦੇ ਵਿੱਚ ਲਿਆਂਦੀ ਜਾ ਰਹੀ ਹੈ, ਪਰ ਕਿਸਾਨਾਂ ਵੱਲੋਂ ਨਹੀਂ, ਕਿਸੇ ਹੋਰ ਵੱਲੋਂ। ਹਰਿਆਣੇ ਦੇ ਵਿੱਚ ਖੁਲਾਸਾ ਹੋਇਆ ਜੀ।
ਹਾਂ, ਇਹ ਇੱਕ ਬਹੁਤ ਵੱਡਾ ਖੁਲਾਸਾ ਹੈ।
ਹੂੰ
ਜਮਨਾ ਨਗਰ ਦਾ ਇਹ ਮਾਮਲਾ ਹੈ।
ਹੂੰ
ਉੱਥੇ ਕੀ ਹੋਇਆ, ਇਹ ਜਿਹੜੀ ਡੀਏਪੀ ਸੀ ਉਹ ਤਰਵਿੰਦਰ ਜਿਹੜੀਆਂ ਪਲਾਈਵੁੱਡ ਫਰਮਾਂ ਨੇ ਉਹਨਾਂ ਨੂੰ ਦਿੱਤੀ ਜਾ ਰਹੀ ਹੈ।
ਹੂੰ ਹੂੰ ਜੀ।
ਜਦੋਂ ਉਹਨਾਂ ਨੂੰ ਦਿੱਤੀ ਜਾ ਰਹੀ ਹੈ ਤਾਂ ਬਕਾਇਦਾ ਤੌਰ ਦੇ ਉੱਤੇ ਪੜਤਾਲ ਹੋਈ। ਪੜਤਾਲ ਦੇ ਵਿੱਚ ਪਾਇਆ ਗਿਆ ਇੱਕੀ ਤਾਂ ਲਾਇਸੈਂਸ ਰੱਦ ਕਰਤੇ, ਨੌ ਸ਼ਾਇਦ ਮੁਅੱਤਲ ਕਰਤੇ, ਇਕਵੰਜਾ ਦੇ ਕਰੀਬ ਹੋਰ ਤੇ ਵੀ ਕਾਫੀ ਵੱਡੀ ਕਾਰਵਾਈ ਹੋਈ ਹੈ।
ਹੂੰ
ਤੇ ਜੇ ਜਮਨਾ ਨਗਰ ਦੇ ਵਿੱਚ ਇਹ ਗੋਰਖ ਧੰਦਾ ਚੱਲਦਾ ਹੈ ਤਾਂ ਫਿਰ ਬਾਕੀ ਥਾਵਾਂ ਤੇ ਵੀ ਚੱਲਦਾ ਹੋਊਗਾ।
ਹੂੰ
ਇਹ ਪੜਤਾਲ ਹੋਣੀ ਚਾਹੀਦੀ ਹੈ ਕਿ ਖੇਤੀ ਲਈ ਸਬਸਿਡੀ ਦੇ ਆਧਾਰ ਤੇ ਦਿੱਤੀ ਗਈ ਡੀਏਪੀ ਉਹ ਪਲਾਈਵੁੱਡ ਦੀਆਂ ਫਰਮਾਂ ਦੇ ਕੋਲ ਭੇਜ ਦਿੱਤੀ ਜਾਵੇ।
ਹੂੰ
ਉਹਦੇ ਵਿੱਚ ਜਿੰਨੇ ਕਿ ਇਹਨਾਂ ਨੇ ਕੱਢੇ ਨੇ ਕਿ ਆਹ ਦੋਸ਼ੀ ਨੇ, ਇਹ ਓਨੇ ਨਹੀਂ ਹੋਣੇ, ਇਹਦੇ ਵਿੱਚ ਕਈ ਹੋਰ ਭੱਦਰ ਪੁਰਸ਼ ਵੀ ਹੋਣਗੇ, ਇਹਦੀ ਬਕਾਇਦਾ ਜਾਂਚ ਕੀਤੀ ਜਾਣੀ ਚਾਹੀਦੀ ਹੈ।
ਜੀ ਬਿਲਕੁਲ ਜੀ। ਤੇ ਮਤਲਬ ਸਮਾਂ ਕਾਫੀ ਘੱਟ ਰਹਿ ਗਿਆ ਹੈ ਤੇ ਥੋੜ੍ਹੀ ਜਿਹੀ ਇੱਕ ਜਿਹੜੀ ਖਬਰ ਆ ਉਹ ਕਰਨੀ ਬੜੀ ਚਿੰਤਾ ਵਾਲੀ ਵੀ ਹੈ। ਦੇਸ਼ ਭਰ ਦੇ ਚਾਰ ਸੌ ਚਾਲੀ ਜ਼ਿਲ੍ਹਿਆਂ ਦਾ ਪਾਣੀ ਪੀਣ ਯੋਗ ਨਹੀਂ ਹੈਗਾ। ਉਹਦੇ ਵਿੱਚ ਕਈ ਅਜਿਹੇ ਤੱਤ ਨੇ ਜਿਹੜੇ ਸਰੀਰ ਵਾਸਤੇ ਹਾਨੀਕਾਰਕ ਨੇ। ਸਮਾਂ ਆਪਣੇ ਕੋਲ ਸਿਰਫ ਇੱਕ ਮਿੰਟ ਦਾ ਹੈ ਜੀ।
ਦੇਖੋ, ਇਹ ਚਾਰ ਸੌ ਚਾਲੀ ਦਾ ਅੰਕੜਾ ਸਾਹਮਣੇ ਆ ਗਿਆ। ਇੰਨੇ ਜ਼ਿਲ੍ਹੇ ਨੇ,
ਹੂੰ ਹੂੰ
ਤੇ ਇਹਦੇ ਵਿੱਚ ਜਿਹੜਾ ਕਹਿੰਦੇ ਆ ਵੀ ਨਾਈਟ੍ਰੇਟ ਦੀ ਮਾਤਰਾ ਬਹੁਤ ਵੱਧ ਗਈ ਹੈ, ਉਹਦੇ ਵਾਸਤੇ ਵੀ ਇਹ ਸਭ ਤੋਂ ਵੱਡਾ ਕਾਰਨ ਮੰਨਿਆ ਜਾ ਰਿਹਾ ਆ ਜਿਹੜੀਆਂ ਅਸੀਂ ਰਸਾਇਣਿਕ ਖਾਦਾਂ ਦੀ ਅੰਨ੍ਹੇਵਾਹ ਵਰਤੋਂ ਕਰ ਰਹੇ ਹਾਂ, ਜਿਹੜੀਆਂ ਅਸੀਂ ਕੀੜੇ ਮਾਰ ਦਵਾਈਆਂ ਅੰਨ੍ਹੇਵਾਹ ਪਾ ਰਹੇ ਹਾਂ, ਇਹਦੇ ਨਾਲ ਉਹਨਾਂ ਦੀ ਸਭ ਤੋਂ ਵੱਡੀ ਹੈ।
ਹੂੰ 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 ਹੂੰ
Punjab ਦੇ ਵਿੱਚ ਵੀ ਸੱਤ ਅੱਠ ਜ਼ਿਲ੍ਹੇ ਅਜਿਹੇ ਨੇ ਜਿੱਥੇ ਫਲੋਰਾਈਡ ਦੀ ਮਾਤਰਾ ਬਹੁਤ ਹੈ, ਯੂਰੇਨੀਅਮ ਦੀ ਮਾਤਰਾ ਬਹੁਤ ਹੈ।
ਹੂੰ
ਅੱਜ ਤੋਂ ਤਕਰੀਬਨ ਤੀਹ ਸਾਲ ਪਹਿਲਾਂ ਬਠਿੰਡੇ ਜ਼ਿਲ੍ਹੇ ਦੇ ਜੱਜਲ ਪਿੰਡ ਦੇ ਵਿੱਚ ਡਿਟੈਕਟ ਹੋਇਆ ਸੀ ਤੇ ਤੁਹਾਨੂੰ ਉਸ ਤੋਂ ਬਾਅਦ ਇਹ ਵੀ ਯਾਦ ਹੋਣਾ ਹੈ, ਬਠਿੰਡੇ ਤੋਂ ਇੱਕ ਰੇਲ ਜਾਂਦੀ ਆ ਬੀਕਾਨੇਰ ਨੂੰ, ਜਿਹਦਾ ਨਾਂ ਹੀ ਕੈਂਸਰ ਐਕਸਪ੍ਰੈਸ ਹੈ।
ਹੂੰ ਹੂੰ ਹੂੰ
ਸੋ ਉਦੋਂ ਬਾਅਦ ਬਠਿੰਡੇ ਜ਼ਿਲ੍ਹੇ ਦਾ ਹੀ ਦੂਜਾ ਪਿੰਡ ਦਿਆਲਪੁਰਾ ਭਾਈਕਾ, ਜਿਹੜਾ ਕਿ ਭਗਤੇ ਦੇ ਕੋਲ ਹੈ, ਉਹ ਉਦੋਂ ਬਾਅਦ ਕਈ ਹੋਰ ਪਿੰਡ ਆਏ, ਪਰ ਸਰਕਾਰਾਂ ਦੀਆਂ ਅੱਖਾਂ ਮੀਟੀਆਂ ਪਈਆਂ ਨੇ, ਸੁੱਤੀਆਂ ਪਈਆਂ ਨੇ, ਇਸ ਪਾਸੇ ਵੱਲ ਜਾਣ ਦਾ ਨਾਂ ਹੀ ਨਹੀਂ ਲੈਂਦੀਆਂ। ਤੇ ਸਭ ਤੋਂ ਖਤਰਨਾਕ ਚੀਜ਼ ਇਹ ਹੈ, ਜਿਹੜਾ ਕਦੇ ਕਿਹਾ ਜਾਂਦਾ ਸੀ ਕਿ Punjab ਤੇਰਾ ਅੰਮ੍ਰਿਤ ਵਰਗਾ ਪਾਣੀ, ਅੱਜ Punjab ਦਾ ਪਾਣੀ ਆ ਜਿਹੜਾ ਬਿਮਾਰੀਆਂ ਵਾਲਾ ਪੈਦਾ ਹੋ ਗਿਆ।
ਹੂੰ ਜੀ।
ਮੇਰਾ ਖਿਆਲ ਹੈ ਕਿ ਧਰਮਿੰਦਰ, ਜਦੋਂ ਤੱਕ ਇਹਨਾਂ ਦੇ ਉੱਤੇ ਸਹੀ ਤਰੀਕੇ ਦੇ ਨਾਲ ਪੜਤਾਲ ਨਾ ਹੋਈ ਔਰ ਜਿਹੜੀਆਂ ਅਸਲ ਚੀਜ਼ਾਂ ਨੇ ਉਹਨਾਂ ਚੀਜ਼ਾਂ ਦੇ ਉੱਤੇ ਗੌਰ ਨਾ ਕੀਤਾ, ਤਾਂ ਅਸੀਂ Punjab ਨੂੰ ਹੋਰ ਦੀ ਲੋੜ ਹੀ ਨਹੀਂ ਪੈਣੀ, ਇਹਨਾਂ ਬਿਮਾਰੀਆਂ ਦੇ ਨਾਲ ਹੀ ਆਪ ਹੀ ਦਫਨ ਕਰ ਦਿਆਂਗੇ।
ਹੂੰ ਜੀ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ, ਬਹੁਤ ਸ਼ੁਕਰੀਆ।
ਧੰਨਵਾਦ ਜੀ ਸਾਡੇ ਦਰਸ਼ਕਾਂ ਦਾ, ਤੇ ਅਗਲੇ ਹਫਤੇ ਵੀ ਇਸੇ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਸਰਗਰਮੀਆਂ ਦੇ ਉੱਤੇ ਝਾਤ ਪਾਵਾਂਗੇ। ਆਗਿਆ ਦਿਓ, ਧੰਨਵਾਦ।